ਚੱਲ ਚੱਲ ਚੱਲ, ਜਾਣ ਦੇ।
ਚੜ੍ਹਾਈ ਬਹੁਤ ਆ ਪਰ।
ਜਾਊਂਗਾ ਜਾਊਂਗਾ, ਚੱਕਰ 1000 ਚੱਕਰ ਰਹਿ ਗਿਆ।
ਚੜ ਜਾਣਾ ਇਹਨੇ।
ਓਰੇ ਜਾਣ ਦੇ, ਦੇਖ ਜਿੱਥੇ ਬੰਦ ਆ ਉੱਥੇ ਰੋਕੀ।
ਚੜ ਜਾਣੇ ਨੇ। ਇਹ ਝੋਟਾ ਚੜ ਗਿਆ।
ਚੜ ਗਿਆ ਬਾਈ, ਟਾਪ ਲੋ ਮੈਂ ਚੱਕਰ ਚੱਕਰ 900 ਰਹਿ ਗਏ।
ਟਾਵਲੋ ਨਹੀਂ ਹੈਗਾ, ਚੌਥਾ ਹਾਈ ਆ।
ਚੌਥਾ ਹਾਈ।
ਚੱਕਰ 1300 ਦੇ ਆ, ਚੜਾਉਣ ਲੱਗਿਆ ਤਾਂ ਪੂਰੇ ਰੇਲੇ ਪਰ ਚੜਾਇਆ।
800।
ਚੜ ਜੂਗਾ।
ਦੇਖਦੇ ਬਾਈ, 700। ਇਹ ਸਾਡੀ ਥੋੜੀ ਜਿਹੀ ਚੜਾਈ ਰਹਿ ਗਈ।
ਬਾਈ ਬੈਕ ਟਾਰਕ ਤਕੜੀ ਦੀ।
ਚੜ ਜਾਣਾ, ਚੜ ਜਾਣਾ, ਚੜ ਜਾਣਾ।
ਹਾਂ, ਚੜਾਈ ਦਿਖਾ ਪਿੱਛੇ ਨੂੰ ਚੜਾਈ।
ਬਾਈ ਆ ਦੇਖ ਲਓ ਕਿੱਥੇ ਤੇ ਆਏ ਆ।
ਆਲੇ ਤਾਂ ਕੋਠੇ ਤੇ ਮਜਲੇ ਆ ਇੱਧਰ। ਲੈ, ਉਹ ਚੜ ਗਿਆ ਬਾਬੂ ਤੇਰੇ।
ਇੱਧਰ ਕੋਠੇ ਆ। ਉਹ ਚੜ ਗਿਆ, ਚੜ ਗਿਆ, ਫੜ ਲਈ ਰੇਸ।
ਤਗੜਾ ਏ।
ਫੜ।
ਚੱਲ ਪਿਆ ਕਰੈਕਟਰ ਵੀ ਬਾਈ। ਆਹ ਪਿਆ ਭਰ ਕੇ ਬੰਬੂ।
ਹਾਂਜੀ।
ਉਹ ਦਵਾਈ ਕਰਦੀ ਹੈ, ਗਿਰੇ ਨਾ,
ਗਿਰੇ ਨਾ, ਬਹੁਤ ਦੂਰ ਜਾਣਾ ਹੈ।
ਘਾਟਾ ਨਾ ਪੈ ਜਾਵੇ ਕੰਪਨੀ ਨੂੰ। ਲਓ ਜੀ ਬਾਈ, ਖੜਾਤਾ ਟਰੈਕਟਰ ਲੱਦ ਕੇ ਟੀਸੀ ਕੱਢਤੀ ਤੀ। ਆ ਦੇਖੋ, ਗੋਲ ਕਰਤੀ ਐ ਇਹਨ ਉੱਪਰ ਤੇ। ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਹਾਂਜੀ ਵੀਰ, ਕਹਿੰਦੇ ਤੜਕੇ ਤੜਕੇ ਮੇਰਾ ਤਾਂ ਵਿਊ ਚੈੱਕ ਕਰੋ ਮੌਸਮ।
ਸਤਿ ਸ੍ਰੀ ਅਕਾਲ ਜੀ।
ਉਹਨੇ ਕਿੰਨੀ ਧੁੰਦ ਹੈ, ਧੁੰਦੇ ਧੁੰਦ ਬਾਈ। ਕਹਿੰਦੇ ਸਰਸੇ ਨੂੰ ਚੱਲੇ ਆ ਰੇਤਾ ਲੈਣ ਬਾਈ। ਜਸਵੀਰ ਬਾਈ ਕਹਿੰਦਾ ਕੰਮ ਅੜ ਗਿਆ ਵੀ ਰੇਤਾ ਲੈ ਕੇ ਆਉਣਾ।
ਹਾਂ ਹਾਂ
ਤੇ ਕਿਹੜਾ ਟਰੈਕਟਰ ਚੱਕਿਆ?
ਬਾਈ, ਪ੍ਰੀਤ ਚੱਕਿਆ ਇਹ।
ਕਹਿੰਦੇ ਸਾਡੇ ਵਾਲਾ ਘੋੜਾ ਜਲੰਧਰ ਨੂੰ ਗਿਆ ਪਿਆ, ਅੱਜ ਆਹ ਚੱਕਿਆ 16 ਦੇ ਟਾਇਰ ਵਾ। ਦੇਖਦੇ ਆ ਕਿਆ ਕਰਦਾ ਇਹ, ਹੈ ਤਾਂ ਖਤਰਨਾਕ ਹੈ। ਉਹਨੇ ਕਿੰਨਾ ਉੱਚਾ ਲਾਦਾ ਉੱਪਰ ਬੈਠਾ।
ਬਹੁਤ ਉੱਚਾ ਵੀ ਟਰੈਕਟਰ ਇਹ।
ਆ ਦੇਖੋ ਬਾਈ, ਹੁੱਕ ਵੈਸੇ ਅਸੀਂ ਉੱਚੀ ਓ ਪਾਈ ਪਈ ਐ, ਜੇ ਨੀਵੀਂ ਕਰਨੀ ਪਈ ਤਾਂ ਕਰ ਲੂਗੇ। ਉੱਚਾ ਖੜਾ ਨਾ, ਹੁੱਕ ਨੀਵੀਂ ਹੋਣੀ ਹੈ। ਤੇ ਨੇਤਰ ਬਾਈ ਵਾਲਾ ਦੂਆ ਟਰਾਲਾ ਏ, ਸਿੱਧੀ ਹੁੱਕ ਵਾਲੇ ਮੱਛੀ ਵਾਲਾ, ਹੁੱਕ ਨੀਵੀਂ ਪਾਉਣੀ ਪੈਣੀ ਆਪਾਂ ਨੂੰ, ਉੱਥੇ ਹੀ ਪਾ ਲੂਗੇ ਜਾ ਕੇ।
ਨਹੀਂ ਵੀ ਹਾਂ,
ਇਹਦਾ ਮੈਂ ਹੁਣ ਦੇਖੀ ਆ ਬਾਈ, ਇਹ ਵੀ ਕੰਮ ਕਰਨਾ ਪੈਣਾ ਹੈ। ਕਿਆ ਯਾਰ ਹਮਨੇ ਇਹ ਤਾਂ ਚੀਜ਼ ਆਪਾਂ ਨੇ ਦੇਖੀ ਹੋਣੀ ਹੈਗੀ।
ਉੱਠੀ ਚੱਲ ਕੋਈ ਨੀ, ਉੱਥੇ ਖੜਾ ਕੇ ਮਾਰਾਂਗੇ।
ਉੱਥੇ ਹੀ। ਬਾਕੀ ਬਾਈ ਮੌਸਮ ਕਰੋ ਚੈੱਕ।
ਨਹੀਂ ਨਹੀਂ, ਠੰਡ ਮਾਰਨੀ ਜਾਮ।
ਬਾ ਰੱਬ ਆਸਰੇ ਹੀ ਜਾ ਰਹੇ ਆ, ਸਰਸੇ ਕੰਨੀ ਨੂੰ ਤਾਂ ਬਾਈ ਫੁੱਲ ਧੁੰਦ ਪੈ ਜਾਣੀ। ਸਰਸੇ ਕੰਨੀ ਉੱਥੇ ਕੁਛ ਨਹੀਂ ਦੇਖਣਾ ਜਾ ਕੇ।
ਮੈਂ ਤਾਂ ਬਾਈ ਦੋ ਕਮੀਜ਼ਾਂ, ਕੋਟੀ, ਦੋ ਲੋਰਾਂ,
ਤਕੜੇ ਕੱਪੜੇ ਪਾਏ ਵੇ ਆ।
ਤਗੜੇ ਕੱਪੜੇ ਪਾਏ ਵੇ।
ਚੱਲ ਚੱਕ ਬਾਈ। ਇਹ ਜਿਹੜਾ ਪ੍ਰੀ ਟਰੈਕਟਰ ਹੈ ਵਧੀਆ, ਇਹ ਜਿੱਕਾ ਘੱਟ ਰੇਸ ਬਸ ਸਟੀਅਰਿੰਗ ਕਿਹੜਾ ਹੋ ਜਾਂਦਾ, ਪਤਾ ਨਹੀਂ ਸਿੰਗਲ ਪੰਪ ਹੈ ਕਿਆ ਚੱਕਰ ਆ। ਉਹ ਤਕੜਾ ਹੈ, ਮਤਲਬ ਆਮਨੇ ਉਹ ਆ ਟੈਂਕ ਨਾਲ ਦਾ ਹੈ।
ਟੈਂਕ ਨਾਲ ਦਾ ਯਾਰ।
ਚੱਲੀਏ ਚੱਲ।
ਇਹ ਮੈਨੂੰ ਪੁੱਛਦਾ ਤਾਂ ਕਹਿੰਦਾ ਸਟੀਅਰਿੰਗ ਵੇਚਦਾ ਕਹਿਣਾ, ਮੈਂ ਕਿਹਾ ਕਹਿੰਦਾ ਫਾਸਲਾ ਚਲਾਉਂਦਾ।
ਤੇਲ ਲਿਆ ਪੋਏ ਚ ਬਾਈ ਤੇ ਚੱਲਦੇ ਹੁਣ। ਵੈਸੇ ਮੇਰੀ ਸਲਾਹ ਤਾਂ ਹੈਗੀ ਵੀ ਇਹਨੂੰ ਨੀਵਾਂ ਹੀ ਕਰ ਲਵਾਂ। ਹਮਨੇ ਉਰੀ ਕਰ ਲਈਏ ਨੀਵਾਂ, ਫਿਰ ਉੱਥੇ ਆਏ ਆ, ਉੱਥੇ ਪਾਣੀ ਹੁੰਦਾ ਚਿੱਕੜ ਦਾ, ਫਿਰ ਲਿਬੜਨਾ ਪੈਣਾ ਕਿ ਨਹੀਂ?
ਦੇਖ ਲੈ ਫਿਰ ਉਰੀ ਕਰ ਲੈਂਦੇ ਨੇ, ਚੱਲ ਉੱਪਰ ਫਿਰ।
ਉਰੀ ਕਰ ਦੇਣਾ। ਲਓ ਜੀ ਬਾਈ, ਇੱਥੇ ਹੀ ਕਰਤਾ ਫੇ ਕੰਮ ਆ। ਦੋ ਗਲੀਆਂ ਥੱਲੇ ਲਿਆਂਦੀ ਹੁੱਕ, ਹੁਣ ਸੈੱਟ ਆਈ ਐ। ਪਹਿਲਾਂ ਤਾਂ ਉੱਚਾ ਬਹੁਤ ਆ, ਹੁਣ ਠੀਕ ਆ ਨਾ?
ਠੀਕ ਆ, ਚੱਲੀਏ ਹੁਣ।
ਚੱਲ ਫਿਰ। ਇਹਦਾ ਗੱਦੀ ਪਰ ਸਵਾਦ ਬਹੁਤ ਆਉਂਦਾ ਬੈਠਣੇ ਦਾ। ਵਾਹ ਲਿਆ ਬਹਿ ਕੇ ਦੇਖਿਆ ਫਿਰ।
ਆ ਮੈਨੂੰ ਠੰਡ ਮੈਂ ਮਾਰੂੰਗੀ।
ਲੈ ਭਾਈ ਚਲਾ ਉੜਦਾ ਜਹਾਜ਼ ਫਿਰ। ਹਾਂ, ਚੌਥਾ ਲਾਤਾ ਸਾਫ ਲੋ ਬਾਈ, ਬਹੁਤ ਉੱਚਾ ਲੱਗਦਾ ਉੱਪਰ ਬਹਿ ਕੇ ਤਾਂ। ਐਂ ਲੱਗਦਾ ਪਤਾ ਨਹੀਂ ਕਿੱਥੇ ਬੈਠੇ ਉੱਪਰ ਬਹਿ ਕੇ ਤਾਂ।
ਭੱਜਦਾ ਵੀ ਸੋਹਣਾ।
ਪਹੁੰਚ ਗਏ ਰੋਪੜ ਦੇ ਅੱਧ ਚ। ਹਾਂ,
ਫਿਰ ਉੱਪਰ ਦੇ ਆਦੇ ਸੀ ਕਿੱਥੇ ਖੈਰਾਬਾਦ ਪਹੁੰਚੇ ਆ।
ਰੋਪੜ ਦਾ ਅੱਧ ਨਹੀਂ ਇਹ?
ਉੱਪਰ ਦਾ ਤਾਂ ਬਾਈਪਾਸ ਕੋਲ ਹੈ।
ਲੈ ਹਾਂ, ਉਹ ਤੇ ਗਾਹਾਂ ਕਹਿ ਰਹਿ ਗਿਆ। ਹਵਾ ਚੈੱਕ ਕਰਾਉਣੀ ਐ ਕਹਿੰਦੇ ਫੂਕ।
ਪਾਣੀ ਠੰਡ ਚ ਦੇਖ ਪਾਣੀ ਪੀ ਜਾਂਦਾ ਇਹ।
ਇਹਨੇ ਮਰ ਜਾਣਾ ਪਾਣੀ ਪੀ ਪੀ ਕੇ ਹੀ। ਖੈਰਾਬਾਦ ਹਵਾ ਚੈੱਕ ਕਰਾਉਣ ਲੱਗੇ ਬਾਈ ਪਿੰਡ। ਹੈ ਪੀ ਲੈ ਫਿਰ। ਲਓ ਜੀ ਬਾਈ, 115 ਦੀ ਇੱਕ ਚ 90 ਦੀ। ਉਹਨੇ ਕਿੰਨੀ ਚਾਹੀਦੀ ਹੈ?
100 ਕਹਿਣਾ ਬਾਈ, 100 ਚਾਹੀਦੀ ਹੈ।
100 120 ਹੁੰਦੀ ਹੈ, ਬਾਕੀ ਟਾਇਰਾਂ ਦੇ ਹਿਸਾਬ ਨਾਲ ਹੁੰਦੀ ਹੈ ਬਾਈ।
ਹਾਂ,
ਇੰਨੀ ਕੁ ਬਹੁਤ ਹੈ। ਉਹ ਚੱਲ ਵੀ ਮਸ਼ੀਨ ਬਾਈ ਹਵਾ ਭਰਨੇ ਵਾਲੀ ਕੰਪਰੈਕਟਰ। ਲਓ ਜੀ ਬਾਈ, ਲਾਈਟਾਂ 'ਤੇ ਪਹੁੰਚ ਗਏ, ਪਹਿਲੀਆਂ ਲਾਈਟਾਂ ਰੋਪੜ ਸ਼ਹਿਰ ਦੀਆਂ। ਆ ਕਹਿੰਦੇ ਮਾਮੇ ਵੀ ਖੜੇ ਅੱਜ, ਕੋਈ ਚੱਕਰ ਆ, ਪੁਲਿਸ ਵਾਲੇ ਵੀ ਖੜੇ ਅੱਜ। ਅੱਜ ਕੋਈ ਅਫਸਰ ਆਊਗਾ ਲੱਗਦਾ ਏ।
ਆਪਾਂ ਅਫਸਰ ਆ
amana ਕਹਿੰਦਾ ਮੈਂ ਅਫਸਰ ਏ ਆ। ਅਸੀਂ ਜਾਣਾ ਬਾਈ ਮੋਰਿੰਡੇ ਵਾਲੀ ਸਾਈਡ ਨੂੰ ਹੋ ਕੇ ਅਨੰਦਪੁਰ ਸਾਹਿਬ ਨੂੰ, ਜੇ ਸਿੱਧਾ ਜਾਈਏ ਵਿੱਚ ਭੀੜ ਪੈ ਜਾਂਦੀ ਬਾਜ਼ਾਰ 'ਚ।
ਯਾਰ ਆ ਬਾਈ।
ਹਾਂ, ਇੱਥੇ ਤੇ ਹੋ ਕੇ ਸਾਹਮਣੇ ਬੜੀਆਂ ਝੱਲੀ ਵਾਲੇ ਕੱਟ ਪਰ ਤੇ ਮੁੜ ਕੇ ਰੋਪੜ ਵਾਲਾ ਬਾਈਪਾਸ ਚੜ ਜਾਣਾ ਬੜਾ। ਹਾਂ, ਹੋ ਗਿਆ ਲਾਈਟਾਂ, ਹੋ ਗਿਆ ਹੋ ਗਿਆ। ਇੱਧਰ ਪਾ ਲੈ। ਦਫਾ ਲੱਗ ਰੱਬ ਨੇ। ਲਓ ਜੀ ਬਾਈ, ਚੰਡੀਗੜ੍ਹ ਵਾਲੇ ਰੋਡ 'ਤੇ ਚੜ ਗਏ। ਕਹਿੰਦੇ ਇੱਕ ਸਾਈਡ ਨੂੰ ਆਨੰਦਪੁਰ ਨੂੰ, ਇੱਕ ਸਾਈਡ ਨੂੰ ਚੰਡੀਗੜ੍ਹ ਹਾਈਵੇ, ਨੈਸ਼ਨਲ ਹਾਈਵੇ। ਉਹ ਸਾਹਮਣੇ JR ਫਿਲਮਾਂ। ਬਾਅਦ ਤੇਰੇ ਆਪਾਂ ਨੇ ਬਾਈ ਸਿੱਧਾ ਪੁਲ ਚੜ ਜਾਣਾ। ਚੱਲ ਸਿੱਧਾ ਆਨੰਦਪੁਰ ਸਾਹਿਬ ਕੰਨੀ ਨੂੰ, ਭਰਤਗੜ੍ਹ, ਘਨੌਲੀ, ਆਨੰਦਪੁਰ। ਚੱਲੇ ਜਾ ਪਰੇ ਓਏ। ਆ ਲੱਗ ਗਿਆ ਬਾਈ ਹੇਠ ਵਾਲਾ ਕੱਟ ਰੋਪੜ ਸ਼ਹਿਰ ਨੂੰ, ਉੱਪਰ ਵਾਲਾ ਲੰਬੇ ਰੂਟਾਂ ਨੂੰ। ਚੱਲ ਵੀ ਪੁਲਿਸ ਆ, ਆ ਗਿਆ ਪੁਲ ਪ੍ਰੀਤ ਸਿਆ। ਚੱਲ ਵੀ ਪ੍ਰੀਤ ਸਿਆ, ਪੁਲਿਸ ਆ ਕੇ ਹੋ ਗਏ ਬਾਈ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ। ਇੱਧਰ ਬਾਈ ਰੋਪੜ ਸ਼ਹਿਰ ਪੂਰਾ ਦਿਖਦਾ ਏ, ਅੱਜ ਦੇਖਣਾ ਨਹੀਂ ਹੈਗਾ ਧੁੰਦ ਕਰਕੇ। ਲਓ ਜੀ ਬਾਈ, ਘਨੌਲੀ ਸ਼ਹਿਰ ਪਹੁੰਚ ਗਏ। ਕਹਿੰਦੇ ਘਨੌਲੀ ਸ਼ਹਿਰ ਪਹੁੰਚ ਗਏ। ਨਾਲਾਗੜ੍ਹ ਸਾਹਮਣੇ ਨੂੰ ਬਾਈ, ਘਨੌਲੀ ਇੱਧਰ ਮੁੜ ਕੇ ਆ। ਲਓ ਜੀ ਬਾਈ, ਸਰਸੇ 'ਤੇ ਪੁੱਜ ਗਏ ਤੇ ਸਰਸੇ 'ਤੇ ਪੁੱਜਦੀ ਸਾਰੇ ਧੁੱਪ ਵੀ ਆ ਗਈ। ਸਰਸੇ 'ਤੇ ਪੁੱਜਦੀ ਸਾਰੇ ਕਹਿੰਦੇ ਕਿਆ ਹੋ ਗਿਆ, ਕਹਿੰਦੇ ਧੁੱਪ ਆ ਗਈ, ਧੁੱਪ ਆ ਗਿਆ ਪੁਲ ਬਾਈ ਸਰਸੇ ਵਾਲਾ।
ਧੁੱਪ ਆ ਗਈ ਬਾਈ, ਧੁੱਪ ਆ ਗਈ।
ਹਾਂ, ਆ ਗਿਆ ਸੇਕ।
ਆ ਗਿਆ, ਆ ਗਿਆ ਬਾਈ।
ਹਾਂਜੀ, ਝੱਕਦੀ ਰੱਬ ਨੇ ਜਿਹੜੀ ਹੋਈ ਤੀ ਬਾਈ, ਲੋਟ ਹੋ ਗਿਆ ਸਿਸਟਮ।
ਇੰਨੇ ਦਾ ਫਰਕ ਪੈ ਜਾਂਦਾ ਹਨਾ।
ਐਨੇ ਜੇ ਪੂਰੀ ਧੁੱਪ ਆ ਗਈ, ਦੇਖੋ ਲਾਈਟਾਂ ਮਾਰਦਾ ਸੂਰਜ।
ਪਰ ਮੈਂ ਅੱਗੇ ਕਿਤੇ ਦੋ ਵਾਰੀ ਨਿਕਲ ਜਦੋਂ ਆਪਾਂ
ਲਓ ਜੀ ਬਾਈ, ਐਂਟਰ ਹੋ ਗਏ ਸਰਸੇ 'ਚ।
ਉਹ ਭਾਗ ਕੇ ਵਿੱਚ ਉਹ।
ਧੁੱਪਾਂ ਵੀ ਆ ਗਈ। ਉਦਾਂ ਜਿਹੜਾ ਬਾਈ ਜਿੱਥੇ ਨੂੰ ਹੁਣ ਟਰੈਕਟਰ ਜਾ ਰਿਹਾ ਏ, ਉਰੇ ਪਾਣੀ ਖੜਾ ਹੁੰਦਾ ਨਾਲੇ ਚਿੱਕੜ
ਹਾਂ, ਹੁਣ ਦੇਖ ਲੈ ਰਸਤਾ ਐਨ ਪੱਕਾ ਹੋ ਗਿਆ।
ਪੱਕਾ ਹੋ ਗਿਆ। ਟਰੱਕ ਟਿੱਪਰ ਲੰਘ ਗਏ ਨਾ ਸਾਰੇ ਹੀ। ਟਿੱਪਰਾਂ ਨੇ ਪਕਾਤਾ ਬਾਈ, ਇਹ ਟਰੱਕ ਲੰਘਦੇ ਹੈ ਵੇ। ਜੰਗਲੇ ਜੰਗਲ ਬਾਈ, ਇਹੋ ਜਿਹੇ ਜੰਗਲਾਂ 'ਚ ਕ੍ਰੈਸ਼ਰ ਲਾਦੇ ਦੇਖੋ।
ਗੱਡੀ ਦਾ ਫਾਇਦਾ ਹੋ ਗਿਆ, ਗੱਡੀ ਦਾ ਫਾਇਦਾ ਹੋ ਗਿਆ ਇਹਦਾ।
ਹੈਂ, ਗੱਦੀ ਨੇ ਤਾਂ ਬਾਈ ਬਚਾ ਕੇ ਰੱਖਿਆ, ਲੌਲਾ ਨਹੀਂ ਪਿਆ ਹੈਗਾ। ਆ ਗਿਆ ਚਿੱਕੜ ਥੋੜਾ ਜਿਹਾ, ਕਿਹੜਾ ਚਿੱਕੜ ਯਾਦ ਕਰਿਆ ਤਾਂ ਚਿੱਕੜੇ ਆ ਗਿਆ ਘੱਟ ਨਹੀਂ।
ਉਹ ਆ ਗਿਆ,
ਦੇ ਲੈ ਮੂਰੇ ਤੇ ਸ਼ੁਰੂ ਹੋ ਜਾਂਦਾ ਇਹ।
ਇਹ ਵੀ ਪੱਕਾ ਹੋਇਆ ਹੋਇਆ ਦੇਖ ਐਨ।
ਬੜੀਆਂ ਗੱਡੀਆਂ ਲੰਘਣ ਕਰਕੇ ਉਦਾਂ ਉੱਪਰੇ ਚਿੱਕੜ ਹੁੰਦਾ ਬਾਈ, ਲੀਹ ਤਾਂ ਪੱਕੀ ਹੁੰਦੀ ਹੇਠਾਂ। ਸਾਈਡਾਂ ਆਪਾਂ ਨੂੰ ਲੇਲੀ ਹਟਾਈ ਵੀ ਆ। ਉਰੇ ਵੀ ਪਾਣੀ ਘਟਿਆ ਵਾ ਬਾਈ ਅੱਜ ਦਾ, ਨਹੀਂ ਉਰੇ ਵੀ ਖਾਸਾ ਪਾਣੀ ਹੁੰਦਾ ਹੈ। ਲਓ ਜੀ ਬਾਈ, ਪਹੁੰਚ ਗਏ ਕਹਿੰਦੇ ਕਰੈਕਸ਼ਰ ਪਰ, ਟਰਾਲਾ ਲਾਤਾ ਇੱਧਰ। ਹਾਂ, ਸੌਖੇ ਹੀ ਪਹੁੰਚ ਗਏ, ਜ਼ੋਰ ਤਾਂ ਨਹੀਂ ਲੱਗਿਆ?
ਸੌਖੇ ਹੀ ਪਹੁੰਚ ਗਏ। ਨਾ, ਟਰੈਕਟਰ ਨੂੰ ਪੁੱਛ ਲੈ, ਹੁਣ ਜਾਂਦੇ ਹੋਏ ਲੱਗੂ।
ਟਰੈਕਟਰ ਜਾਂਦੇ ਹੋਏ ਲੱਗੂਗਾ, ਆਉਂਦੇ ਹੋਏ ਤਾਂ ਖਾਲੀ ਹੋਇਆ।
ਹਾਂ, ਬਸ ਉਰੀ ਲੱਗਣਾ ਪੱਕੀ ਸੜਕ ਪਤਾ ਇਹਨੂੰ ਜਾਈ ਜਾਣਾ।
ਆਵਨੇ ਤੂੰ ਕਿਆ ਕਹਿੰਦਾ ਤਾਂ ਵੀ ਰੇਤਾ ਕਿਵੇਂ ਬਣਦਾ ਰੇਤਾ ਹੁਣ? ਉਹਦੇ ਮਾਤੇ ਹੀ ਸਾਰਾ ਕੁਝ ਬਣਦਾ ਬਾਈ, ਉਹਦੇ ਮਾਤੇ ਹੀ ਬਜਰੀ, ਉਹਦੇ ਮਾਤੇ ਰੇਤਾ, ਉਹਦੇ ਮਾਤੇ ਸਾਰਾ ਕੁਝ ਬਣਦਾ ਹੈ।
ਉਹ ਸਾਹਮਣੇ ਉਹਦੇ ਮਾਤੇ
ਲਾਤਾ ਟਿਕਾਣੇ ਵੀਰਾ, ਹੁਣ ਲੋਡਰ ਕੇ ਭਰੂਗਾ। ਇੱਕ ਵਾਰ ਪਰਚੀ ਬਣਾਉਣ ਲੱਗਿਆ, ਬਿੱਲ ਲੈ ਕੇ ਜਾਣਾ ਕਟਾ ਕੇ, ਪੱਕਾ ਕੰਮ।
ਪੱਕਾ ਕੰਮ ਬਾਈ ਐ
ਲਓ ਜੀ ਬਾਈ, ਲੱਗਿਆ ਮਾਲ ਭਰ ਹੁਣ। ਉਹਨੇ ਲੋਡਰ ਸਿੱਖਣਾ ਹੈ।
ਦੇਖਣਾ ਬਾਈ, ਬਾਈ ਨੂੰ ਕਹਿਣਾ ਮੈਨੂੰ ਸਿਖਾ ਦੇ।
ਹਾਂ ਬਾਈ, ਇਹ ਬੱਖੀ ਪਹਾੜ ਹੈ। ਉਹ ਛਤਰੀ ਦੇ ਬਗੈਰ ਟਰੈਕਟਰ ਆ, ਟਰਾਲੀ ਜੀ ਟਰਾਲੇ ਦਾ ਬਿੱਡ ਖੋਲਿਆ ਵਾ, ਭੋਡੇ ਹੀ ਲੱਗਦੇ ਦੋਹੇ, ਦੇਖ ਲੈ।
ਹਾਂ,
ਹੈ ਪਾਵਰ ਦਾ ਕੋਈ ਅੰਤ ਨਹੀਂ ਹੈ ਲੋਡਰ ਦਾ, ਦੇਖ ਲੈ।
ਹੋਰ ਕਿੰਨਾ ਮਾਲ ਚੱਕ
ਆ ਉਹਨੇ ਤਿੰਨ ਚਾਰ ਬੰਬੂ ਪੈਂਦੇ ਬਸ,
ਬਸ।
ਇੱਕ ਬੰਬੂ 'ਚ ਦੇਖ ਲਈ।
ਅਜੇ ਜੇਸੀਬੀ ਟਾਈਮ ਲਾ ਦਿੰਦੀ ਹੈ।
ਜੇਸੀਬੀ ਤਾਂ ਬਹੁਤ ਟਾਈਮ ਲਾਉਂਦੀ ਆ, ਇਹਦਾ ਜੇਸੀਬੀ ਦਾ ਬਾਪੂ ਹੈ।
ਲੈ ਕਿੱਥੇ ਗਿਆ ਟਰਾਲਾ?
ਬੱਖੀ ਪਹਾੜ ਹੈ ਇਹ, ਬੱਖੀ ਪਹਾੜ। ਜੇਸੀਬੀ ਨੇ ਲਾਉਣਾ ਅੱਧਾ ਘੰਟਾ, ਇਹਨੇ ਲਾਉਣੇ ਮਿੰਟ 5 ਵੀ ਨਹੀਂ।
ਇਹਦਾ ਮਤਲਬ ਆਪਾਂ ਨੂੰ ਆਉਣੇ ਜਾਣ ਨੂੰ ਟਾਈਮ ਲੱਗਦਾ ਫਿਰ।
ਆਉਣੇ ਜਾਣੇ ਨੂੰ ਟਾਈਮ ਲੱਗਦਾ, ਉਹ ਨਹੀਂ ਲੱਗਦਾ ਉਰੇ। ਮਹਿੰਗਾ ਵੀ ਬਹੁਤ ਆ ਉਹਨੇ ਇਹ।
4x4 ਦੀ ਸ਼ਾਫਟ ਆਇਆ ਘੁੰਮਦੀ ਹੁੰਦੀ ਹੈ। ਆਪਣੇ ਕੱਪੜਾ ਜਿਹਾ ਆ ਗਿਆ ਕਿ ਚੱਕਿਆ ਪਰੇ ਜਾ, ਥੈਲਾ ਜਿਹਾ ਆ ਗਿਆ। ਚੱਲ ਪਿਆ ਕਰੈਕਟਰ ਵੀ ਬਾਈ। ਆਹ ਪਿਆ ਭਰ ਕੇ ਬੰਬੂ।
ਹਾਂਜੀ।
ਉਹ ਦਵਾਈ ਕਰਦੀ ਹੈ, ਗਿਰੇ ਨਾ।
ਗਿਰੇ ਨਾ, ਬਹੁਤ ਦੂਰ ਜਾਣਾ ਹੈ।
ਘਾਟਾ ਨਾ ਪੈ ਜਾਵੇ ਕੰਪਨੀ ਨੂੰ। ਕਹਿੰਦੇ ਕਿੱਥੇ ਚੜ ਗਿਆ ਪਹਾੜ ਪਰ।
ਪਹਾੜ, ਇਹ ਪਹਾੜ ਤੋਂ ਤਾਂ ਪਹਾੜ।
ਆ ਚੜ ਗਿਆ, ਕਹੀ ਕੱਦੀ ਚੱਲਦੀ ਆ।
ਉਹ ਜਾਨ ਬਹੁਤ ਹੈ ਇਹਦੇ ਮਾ।
ਪਾਵਰ ਜ਼ਿਆਦਾ ਹੈ, ਘੋੜਾ ਹੱਥ ਆ ਜਾ।
ਇਹ ਲੜਕਾ ਤਕੜਾ ਏ, ਟਾਪ ਲੋ ਹੈ, ਬੰਦ ਰੇਸ ਬਾਰੇ ਚੜਦਾ ਏ, ਟਾਪ ਲੋ ਬੰਦ ਰੇਸ ਬਾਰੇ
ਤਕੜਾ ਬਹੁਤ ਹੈ ਹਨਾ। ਲੈ ਬਾਈ ਆ ਦਿਖਾ ਦੇ ਲੈ ਰੇਸ, ਦਿਖਾ ਦੇ ਲੈ,
500 ਚੱਕਰ ਆ, ਟਾਪ ਲੋ ਗੇਰ ਹੈ,
ਦਿਖਾ ਦੇ ਲੈ ਰੇਸ,
ਝੋਟਾ ਏ।
ਰੇਸ ਦਿਖਾ ਦੇ।
ਟਾਪ ਲੋ ਜੀ ਬਾਈ, ਬੰਦ ਰੇਸ ਬਾਰੇ ਜਾ ਰਿਹਾ ਏ, ਨਾਲੇ ਚੜਾਈ ਹੈ, ਚੜਾਈ ਦਿਖਾ ਦੇ,
ਚੜਾਈ ਦੇਖ ਲਓ ਬਾਈ ਨਾਲੇ।
ਝੋਟਾ ਏ। ਉਹ ਇਹਦੇ ਗੇੜੇ ਘੱਟ ਹੈ, ਆਪਣੇ ਵਾਲਾ ਟਾਪ ਲੋ ਮੈਂ ਭੱਜ ਲੈਂਦਾ ਏ।
ਹਾਂ
ਆਹ ਦੇਖ ਲੈ, ਲੈ ਟਾਪ ਲੋ ਦਾ ਗੇੜਾ,
ਦੇਖ ਲੈ ਕਿੰਨੀ ਹੌਲੀ ਹੈ।
ਹਾਂ ਉਹੀ ਚੱਕਰ ਹੈ, ਟਾਪ ਲੋ ਦਾ ਗੇੜੇ ਘੱਟ ਹੈ। ਆ ਜਾ ਟਰੈਕਟਰ ਬਾਈ ਠੀਕ ਆ, ਉਦਾਂ ਵੀ ਬੜੇ ਦਾ ਫਾਇਦਾ ਤਾਂ ਹੈਗਾ, ਦਬਦਾ ਦੁਬਦਾ ਨਹੀਂ ਹੈਗਾ।
ਕਰਦਾ ਨਹੀਂ
ਆ ਟਾਪ ਲੋ ਵਾਲਾ ਰੇਸ ਬੰਦ ਪਰ ਹੈ, ਕਿਉਂਕਿ ਬਾਈ ਟੋਏ ਬਹੁਤ ਹੈ, ਆ ਇੰਨਾ ਕੁ ਟੋਟਾ ਖਰਾਬ ਹੈ। ਟੀਸੀ ਤਾਂ ਨਹੀਂ ਹਿੱਲੀ, ਟੀਸੀ ਨਾ ਹਿੱਲ ਜਵੇ ਬਸ।
ਕਿਸੇ ਨਹੀਂ ਹਿੱਲਦੀ।
65 HP ਅਕਸਰ ਨੂੰ ਬਾਈ ਟਰੈਕਟਰ
ਇਹ ਅੱਜ ਕਿੰਨੇ ਅੱਜ ਦੀ ਆ ਤੇ ਦੇਖ ਲੈ ਫਾਇਦਾ ਹੈਗਾ ਬੜੇ ਟਰੈਕਟਰ।
65। ਉਹ ਐਂ ਤਾਂ ਹੁਣ ਉਹਨੇ ਜੇ ਕਿਤੇ ਮਹਿੰਦਰਾ ਵਾਲਾ 65 HP ਦਾ ਹੋਵੇ ਉਹ ਵੀ ਜ਼ੋਰ ਲਾ ਦੂਗਾ, ਆਪਣਾ ਹੈ 42 43
ਹਾਂ ਉਹ 45 ਦਿਹਾੜੀ ਆ।
ਬਾਈ, ਬੈਕ ਟਾਰਕ ਵੀ ਹੈਗੀ ਐ।
ਹਾਂ
ਦਬਦਾ ਆਤੀ ਆ ਏ।
ਬਾਈ ਟਾਰਕ ਹੈਗਾ ਇਹਦਾ
ਲਓ ਜੀ ਬਾਈ, ਜਦ ਆਏ ਤੇ ਮੌਸਮ ਠੀਕ ਤਾਂ ਧੁੱਪ ਆ ਗਈ ਤੀ, ਹੁਣ ਮੌਸਮ ਏਦਾਂ ਦਾ ਹੋ ਗਿਆ, ਮੀਂਹ ਨਾ ਆ ਜਾਵੇ, ਛਤਰੀ ਵੀ ਨਹੀਂ ਹੈਗੀ।
ਮੀਂਹ ਵਾਲਾ, ਛਤਰੀ ਵੀ ਨਹੀਂ ਹੈਗੀ, ਆਏ ਹੋ ਜਾਣਾ ਐ
ਆਦਾ ਮੀਂਹ ਵਾਲਾ ਮੌਸਮ ਹੋ ਗਿਆ ਬਾਈ, ਛਤਰੀ ਵੀ ਨਹੀਂ ਹੈਗੀ, ਡਰ ਲੱਗਦਾ ਏ। ਆ ਤੁਸੀਂ ਦੇਖ ਸਕਦੇ ਹਵਾ ਵੀ ਚੱਲ ਪਈ ਮਾੜੀ ਮਾੜੀ। ਇੱਧਰ ਨੂੰ ਦੇਖ ਲੈ ਕਿਹੜੇ ਹਿਸਾਬ ਨਾਲ ਸੁੰਨਾ ਹੋਇਆ ਪਿਆ ਬਾਜੀ ਬਾਹਰ। ਇਹ ਰੱਬਾ ਬਾ ਮੀਂਹ ਤੇ ਪਹਿਲਾਂ ਘਰ ਨੂੰ ਭੇਜ ਦੇ।
ਫੇਰ ਆ ਜਾਵੇ।
ਇੱਕ ਆ ਬਾਈ ਆਏ ਤੇਰੇ ਮੈਂ ਪੰਜਾਬ ਹੀ ਨਹੀਂ ਹੁੰਦਾ ਆ ਟੋਟੇ ਜੇ ਮੈਂ ਦੇਖਦੇ ਬਾਈ ਟੱਪ ਰਹਾ ਮੈਂ ਚੜਦਾ ਕਿ ਨਹੀਂ।
ਟਾਪ ਲਵਾਂ ਬਾਈ, RPM ਦੇਖ ਲਓ
ਨਾਲੇ ਰੇਲਾ ਬਣ ਕੇ ਨਹੀਂ ਆਇਆ ਪਿੱਛੇ ਤੇ,
ਨਾਲੇ। ਹਾਂ ਆਰਾਮ ਨਾਲੇ ਆਇਆ। ਚੱਲ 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 ਜਾਣ ਦੇ,
ਚੜਾਈ ਬਹੁਤ ਆ ਪਰ
ਜਾਊਂਗਾ ਜਾਊਂਗਾ, ਚੱਕਰ 1000 ਚੱਕਰ ਰਹਿ ਗਿਆ।
ਚੜ ਜਾਣਾ ਨੇ,
ਓਰੇ ਜਾਣ ਦੇ, ਦੇਖ ਜਿੱਥੇ ਬੰਦ ਆ ਉੱਥੇ ਰੋਕੀ।
ਚੜ ਜਾਣੇ ਨੇ। ਇਹ ਝੋਟਾ ਚੜ ਗਿਆ,
ਚੜ ਗਿਆ ਬਾਈ ਟਾਪ ਲਵਾਂ, ਚੱਕਰ ਚੱਕਰ 900 ਰਹਿ ਗਏ।
ਟਾਵਲੋ ਨਹੀਂ ਹੈਗਾ, ਚੌਥਾ ਹਾਈ ਆ
ਚੌਥਾ ਹਾਈ
ਚੱਕਰ ਆ 1300 ਦੇ ਆ ਚੜਾਉਣ ਲੱਗਿਆ ਤਾਂ ਪੂਰੇ ਰੇਲੇ ਵੱਲ ਚੜਾਇਆ।
800।
ਚੜ ਜੂਗਾ
ਦੇਖਦੇ ਬਾਈ 700। ਇਹ ਸਾਡੀ ਥੋੜੀ ਜਿਹੀ ਚੜਾਈ ਰਹਿ ਗਈ।
ਬਾਈ। ਬੈਕ ਟਾਰਕ ਤਕੜੀ ਦੀ
ਚੜ ਜਾਣਾ ਚੜ ਜਾਣਾ ਚੜ ਜਾਣਾ
ਹਾਂ, ਚੜਾਈ ਦਿਖਾ ਪਿੱਛੇ ਨੂੰ ਚੜਾਈ
ਬਾਈ। ਆ ਦੇਖ ਲਓ ਕਿੱਥੇ ਤੇ ਆਏ ਆ।
ਆ ਰਹੇ ਨਾ ਕੋਠੇ ਤੇ ਮਜਲੇ ਆ ਇੱਧਰ। ਲੈ ਉਹ ਚੜ ਗਿਆ ਵਾਹ ਤੇਰੇ
ਇੱਧਰ ਕੋਠੇ। ਹਾਂ ਉਹ ਚੜ ਗਿਆ ਚੜ ਗਿਆ, ਫੜ ਲਈ ਰੇਸ,
ਤਗੜਾ ਏ, ਇਹ ਨਹੀਂ ਦੱਬਦਾ।
ਫੜ ਲਈ ਫੜ ਲਈ
ਹਾਂ
ਬਾਈ, ਮੰਨ ਗਏ।
ਬੱਲਾ ਬੱਲਾ ਤਗੜਾ ਏ।
ਨਾਲੇ ਬਾਈ ਅਸੀਂ ਪਿੱਛੇ ਦੇ ਕੋਈ ਰੇਲਾਂ ਨਹੀਂ ਬਣਾਏ, ਕੋਈ ਕੁਛ ਨਹੀਂ ਕਰਿਆ। 1300 ਪਤਾ ਨਹੀਂ ਹਾਂ ਕਿੰਨੇ ਚੱਕਰ ਤੇ।
ਨਹੀਂ ਟਰੈਕਟਰ ਰੇਲਾ ਬਣਾ ਕੇ ਵੀ ਨਹੀਂ ਚੜਦੇ ਹੈਗੇ। 1200-1300 ਚੱਕਰਾ ਪਤਾ ਜਾਂ ਉੱਥੇ ਦਾ ਕੋਲ ਆ ਕੇ ਰੇਲ ਦਿੱਤੀ।
ਹਾਂ
ਤਕੜਾ
ਬਾਈ ਚੌਥੇ ਹਾਈ ਮਾ
ਚੌਥਾ ਆਈ ਹੈ, ਆਪਣਾ ਨਹੀਂ ਤਾਂ ਚੜਦਾ
ਬਾਈ। ਬੜੇ ਟਰੈਕਟਰ ਦਾ ਫਾਇਦਾ ਹੈਗਾ, 65 HP ਆ ਆਪਣੇ ਵਾਲਾ।
ਬਾਈ। ਅਸੀਂ ਜਾਨ ਪਰਖੀ ਹੈ, ਧੱਕਾ ਕੋਈ ਨਹੀਂ ਕਰਿਆ ਇਹਦੇ ਕੋਲ।
ਹਾਂ ਅਸੀਂ ਜਾਨਵਰ ਕੀ ਬਾਈ,
ਅਸੀਂ ਆਪਣੇ ਆਪ ਦੀ ਨਹੀਂ ਪਰਖਦੇ ਉਰੇ ਲਿਆ ਕੇ।
ਪਰ ਫਿਰ ਵੀ ਧੱਕਾ ਇਹਨੇ ਹੋਇਆ ਨਹੀਂ ਧੱਕਾ। 7-800 ਤੱਕ ਚੱਕਰ ਦੇ ਜਾ ਚੜ ਗਿਆ ਆਰਾਮ ਨਾਲ, ਤਕੜਾ ਏ।
ਤਕੜਾ ਏ ਟਰੈਕਟਰ।
ਰੋਪੜ ਵਾਲੀ ਚੜਾਈ ਆ ਗਈ ਬਾਈ,
ਰੋਪੜ ਵਾਲੀ ਚੜਾਈ ਆ ਗਈ, ਦੇਖਦੇ ਹੁਣ ਖਿੱਚ ਕੇ ਜਾਣਾ ਏ।
ਚੱਕਰ ਰੱਖਣੇ ਅਸੀਂ
ਦੇਖਦੇ ਆ ਕਿੰਨੇ ਖਾਤਾ ਏ। 1600 ਹੋ ਗਏ, 1700, 1700 ਚੱਕਰ ਹੋ ਗਏ।
1700 ਬਾਈ, 1700 ਚੱਕਰਾਂ ਤੇ ਚੜਿਆ ਇਹ।
ਹੁਣ ਵਾਲਾ ਲੱਗੂਗਾ।
ਹਾਂ
ਚੜਾਈ ਖੜ ਗਈ ਬਹੁਤ ਏ।
14 1300
ਚੜ ਗਿਆ
ਗਿਆ ਗਿਆ ਚੜ ਗਿਆ, ਚੱਕਰ ਹਜੇ ਬਹੁਤ ਪਏ ਆ।
1100, 1000,
ਚੜ ਗਿਆ ਆ ਗਈ, ਹੋ ਗਈ ਚੜਾਈ ਸਿੱਧੀ ਹੋ ਗਈ,
1500 ਚੜਾਈ ਹੈ। ਚੜ ਗਿਆ ਭਾਈ, ਚੜ ਗਿਆ।
ਚੜ ਗਿਆ ਬਾਈ।
1500 ਚੱਕਰ ਆਪਣਾ ਨਹੀਂ ਚੜਦਾ ਹੈਗਾ ਉਰੇ।
ਫਿਰ ਤਾਂ ਨੇ ਉਹ ਵੀ ਚੜ ਜਾਣਾ।
ਉਹ ਨਾ ਨਾਰਮਲ ਹੈ, ਆਹੀ ਜ਼ਿਆਦਾ ਸੀ।
ਹਾਂ
ਤਕੜਾ ਏ, ਮਾਰ ਆ ਬਾਈ ਝੋਟਾ।
ਤਗੜਾ ਬਾਈ। ਬਾਈ ਆ ਦੇਖ ਲਓ ਕਿੰਨੀ ਉੱਚੀ ਆ ਲੋ
ਨਹਿਰ ਆ ਗਈ ਪੱਕੀ।
ਨਹਿਰ। ਹਾਂ ਇੱਧਰ ਰੋਪੜ ਸ਼ਹਿਰ ਬਾਈ।
ਲਓ ਜੀ ਬਾਈ, ਰੋਪੜ ਪਹੁੰਚ ਗਏ। ਸਾਡੀ ਹੋ ਗਈ ਬੱਸ। ਹਾਂ ਬਾਈ, ਬੱਸ ਹੋ ਗਈ ਬਾਈ। ਠੰਡ ਲੱਗ ਗਈ,
ਆਉਣ ਲੱਗੇ ਠੰਡ ਵੱਧ ਗਈ, ਠੰਡ ਵੱਧ ਗਈ ਯਾਰ ਆਉਣ ਲੱਗੇ।
ਤੇ ਬਾਈ ਭੁੱਖ ਲੱਗ ਗਈ, ਫਿਰ ਇੱਕ ਬਰਗਰ ਖਾ ਕੇ ਚੱਲਦੇ ਆ।
ਇੱਕ ਸਾਨੂੰ ਸਾਰੇ ਰਸਤੇ 'ਚ ਕੋਈ ਕੁਲਚੇ ਵਾਲਾ ਨਹੀਂ ਮਿਲਿਆ।
ਮਿਲਿਆ ਨਹੀਂ ਬਾਈ, ਜਾਂਦੇ ਹੋਏ ਵੀ ਨਹੀਂ ਮਿਲਿਆ, ਆਉਂਦੇ ਹੋਏ ਵੀ ਨਹੀਂ। ਤਾਂ ਫਿਰ ਖੈਰਾਬਾਦ ਆ ਕੇ ਰੁਕੇ ਆ, ਥੋੜੀ ਜਿਹੀ ਪੇਟ ਪੂਜਾ ਕਰਕੇ ਫੇਰ ਜਾਉਂਗੇ। ਭੁੱਖ ਲੱਗ ਗਈ, ਟਾਈਮ ਬਹੁਤ ਹੋ ਗਿਆ।
ਭੁੱਖ ਲੱਗ ਗਈ, ਟਾਈਮ ਵੀ ਬਹੁਤ ਹੋ ਗਿਆ। ਟਾਈਮ ਦੇਖ ਲੈ, ਇੱਕ ਵੱਜ ਗਿਆ।
ਬੰਦੇ ਕਹਿੰਦੇ ਅਮਨੇ ਆਪਾਂ ਵਾਹ ਜੀ ਵਾਹ, ਆਪਾਂ ਸਾਜਰੇ ਕਿੰਨੀ ਗਏ ਤੇ
ਆਪਾਂ ਮੈਂ ਕਹਿੰਦਾ ਮੈਂ ਤੈਨੂੰ ਫੋਨ ਕਰ, ਜਦ ਤੇਰਾ ਫੋਨ ਆਇਆ ਦੇਖਦਾ ਇੱਕ ਮਿੰਟ,
ਦੇਖੀ
ਤੇਰਾ ਫੋਨ ਆਇਆ ਮੈਨੂੰ 10 ਵੱਜ ਕੇ 8 ਮਿੰਟ ਪਰ।
11, 12, 1, 3 ਘੰਟੇ ਲੱਗ ਜਾਂਦੇ ਆ।
3 ਘੰਟੇ ਲੱਗ ਗਏ।
3 ਘੰਟੇ ਲੱਗ ਜਾਂਦੇ ਬਾਈ, ਦੂਰ ਵੀ ਹੈ। ਬਣਾ ਦਿਓ ਬਾਈ ਫਟਾਫਟ। ਕਹਿੰਦੇ ਕਿਆ ਗਿਆ।
ਠੀਕ ਆ ਬਾਈ।
ਹਾਂ ਦੇ ਲੈ, ਇਹਦੇ ਕਰਕੇ ਕਿੱਥੇ ਆਏ ਆ।
ਦਾ ਜੱਗੇ ਆ ਰਹੇ, ਕਿਆ ਖਾਂਦੇ ਅਸੀਂ।
ਲਓ ਜੀ ਬਾਈ, ਮਨੇ ਕਿੱਥੇ ਨੂੰ ਕੱਢਣ ਲੱਗਿਆ? ਸਮੁੰਦਰ, ਸਮੁੰਦਰ ਚ ਨੂੰ ਕੱਢਣ ਲੱਗਿਆ ਮਨ।
ਸਮੁੰਦਰ ਚ ਨੂੰ।
ਇਹ ਬਾਈ, ਇਹ ਮਾਲਾ ਤੇ ਭੈਣੀ ਦਾ ਬਾਰਡਰ ਹੈ। ਹਾਂ,
ਹਾਂ, ਰਾਤ ਨੂੰ ਕੋਈ ਬਾਈ ਇਹ ਤਾਂ ਛੱਡਿਆ, ਰਾਤ ਨੂੰ ਕੋਈ ਇੱਧਰ ਉੱਧਰ ਨਾ ਆਵੇ, ਠੰਡ ਲੱਗੇ,
ਯਾਰ ਪਾਕਿਸਤਾਨ ਤੇ punjab ਦਾ ਬਾਰਡਰ ਨਾ ਉਹ ਹੈ।
ਠੰਡ ਲੱਗੇ ਹੈ।
ਆਹ ਉਹ ਹੈ। ਮਨ ਕਿਹਾ ਇਹ ਸਾਂਝਾ ਘਰ, ਸੱਚਾ ਘਰ, ਸਾਂਝਾ ਘਰ, ਜਿੱਥੇ ਸਾਰੇ ਹੀ ਆਉਂਦੇ ਆ। ਅਸੀਂ ਚੱਲੇ ਭੈਣੀ ਪਿੰਡ 'ਚ ਬਾਈ ਘੁੰਮਣ ਅੱਜ। ਮਨੇ ਦਾ ਕੰਮ ਹੈਗਾ ਮਸ਼ੀਨਾਂ ਏਸੀਆਂ ਦਾ, ਕਹਿੰਦਾ ਮਾੜਾ ਕੋ ਦੇਖ ਕੇ ਆਉਣਾ ਏ।
ਆਰੋ
ਆਰਓ ਏਸੀ ਹੈ, ਅਸਮਾਨ ਇਹਨੇ ਵਿੱਚ ਲੱਦਿਆ ਪਿਆ ਏ।
ਪਲੀ ਟੈਂਕੀ ਕਿੱਥੇ ਆ ਬਾਈ?
ਲਓ ਜੀ ਬਾਈ, ਭੈਣੀ ਪਿੰਡ 'ਚ ਐਂਟਰ ਹੋ ਗਏ, ਗੁਰੂ ਘਰ ਦੇਖੋ। ਵਾਹਿਗੁਰੂ। ਮਨੇ ਮੀਂਹ ਜਿਹਾ ਪੈਂਦਾ ਯਾਰ, ਬਹੁਤ ਗਿੱਲਾ ਹੁੰਦਾ ਉਰੇ, ਉਦਾਂ ਠੀਕ ਹੈ। ਪੀਲੀ ਟੈਂਕੀ।